Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ ਵੀ B.Ed fourth sem ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ ਅੰਡਰਸਟੈਂਡਿੰਗ ਦਾ ਸੈਲਫ ਔਰ ਯੂਨਿਟ ਫੋਰਥ ਕਰਾਂਗੇ, conflicts, concept of resolving intrapersonal and interpersonal conflicts। ਠੀਕ ਹੈ, ਅਵਧਾਰਨਾ ਅਤੇ ਅੰਤਰਜਾਤੀ ਅਤੇ ਅੰਦਰੂਨੀ ਨਿੱਜੀ ਸੰਘਰਸ਼ਾਂ ਨੂੰ ਸੁਲਝਾਉਣਾ। ਠੀਕ ਹੈ, ਜਿਹੜੇ ਟਕਰਾਅ ਆ, ਚਾਹੇ ਉਹ ਅੰਦਰੂਨੀ ਹੋ ਰਹੇ ਆ, ਹਨਾ, ਸੰਘਰਸ਼ ਅੰਦਰੂਨੀ ਆ ਜਾਂ ਫਿਰ ਬਾਹਰੀ ਆ, ਠੀਕ ਹੈ, ਕਿਸੇ ਵਿਅਕਤੀ ਦਾ ਵਿਅਕਤੀ ਦੇ ਨਾਲ ਆ, ਠੀਕ ਹੈ, ਉਹਨੂੰ ਸੁਲਝਾਉਣ ਦੇ ਲਈ ਜਿਹੜਾ ਆ ਕੀ ਕੀ ਜਿਹੜੇ ਯਤਨ ਕਰਨੇ ਚਾਹੀਦੇ ਆ, ਠੀਕ ਹੈ, ਉਹਦੇ ਬਾਰੇ ਵਿੱਚ। ਸੋ ਸਭ ਤੋਂ ਪਹਿਲਾਂ ਸੰਘਰਸ਼ ਦੇਖਾਂਗੇ, ਸੰਘਰਸ਼ ਕੀ ਹੁੰਦਾ ਆ। ਸੰਘਰਸ਼ ਤੋਂ ਭਾਵ ਵਿਅਕਤੀ ਜਾਂ ਸਮੂਹਿਕ ਪੱਧਰ ਤੇ ਲੜਾਈ ਜਾਂ ਝਗੜਾ, ਮਨੁੱਖ ਦੇ ਮਨ ਵਿੱਚ ਪੈਦਾ ਹੋਣ ਵਾਲੇ ਦੋ ਵਿਚਾਰਾਂ ਦਾ ਟਕਰਾਵ, ਦੋ ਜਾਂ ਵੱਧ ਪੱਖਾਂ ਵਿੱਚ ਵਿਚਾਰਾਂ ਜਾਂ ਲਾਭ ਦਾ ਟਕਰਾਅ। ਠੀਕ ਹੈ, ਸੋ ਸੰਘਰਸ਼ ਕੀ ਆ ਕਿ ਹੋ ਸਕਦਾ ਵਿਅਕਤੀ ਦਾ ਜਿਹੜਾ ਕਿਸੇ ਵਿਅਕਤੀ ਨਾਲ ਲੜਾਈ ਝਗੜਾ ਹੋਵੇ, ਹੋ ਸਕਦਾ ਵਿਅਕਤੀ ਦੇ ਮਨ ਅੰਦਰ ਹੀ ਜਿਹੜੇ ਦੋ ਵਿਚਾਰ ਆ ਉਹਨਾਂ ਦਾ ਹੀ ਟਕਰਾਵ ਚੱਲ ਰਿਹਾ ਰਵੇ ਹੋਵੇ ਕਿ ਇਹ ਸਹੀ ਆ ਜਾਂ ਇਹ ਗਲਤ ਆ, ਹਨਾ, ਜਾਂ ਦੋ ਤੋਂ ਵੱਧ ਪੱਖਾਂ ਵਿੱਚ ਵਿਚਾਰਾਂ ਦਾ ਲਾਭਾਂ ਦਾ ਟਕਰਾਅ ਹੋ ਸਕਦਾ। ਹੋ ਸਕਦਾ ਦੋ ਸਮੂਹ ਹੋਣ ਜਾਂ ਦੋ ਪੱਖ ਹੋਣ ਜਿਨ੍ਹਾਂ ਦਾ ਆਪਸ ਦੇ ਵਿੱਚ ਜਿਹੜਾ ਵਿਚਾਰਾਂ ਦਾ ਟਕਰਾਅ ਹੋਵੇ। ਕਿਸੇ ਵਿਚਾਰ, ਵਿਵਹਾਰ ਜਾਂ ਦਿਸ਼ਾ ਨਾਲ ਅਸਹਿਮਤੀ ਤੋਂ ਹੈ। ਠੀਕ ਹੈ, ਸੋ ਇਹ ਹੋ ਸਕਦਾ ਕਿ ਕਿਸੇ ਵਿਚਾਰ ਜਾਂ ਕਿਸੇ ਵਿਵਹਾਰ ਜਾਂ ਕਿਸੇ ਦਿਸ਼ਾ ਦੀ ਅਸਹਿਮਤੀ ਵੀ ਹੋ ਸਕਦੀ ਹੈ। ਠੀਕ ਹੈ, ਸੋ ਇਹ ਕੀ ਹੈ? ਸੰਘਰਸ਼ ਆ। ਸੰਘਰਸ਼ ਉਦੋਂ ਪੈਦਾ ਹੁੰਦਾ ਹੈ ਜਦੋਂ ਲੋਕ ਮੁੱਲਾਂ, ਪ੍ਰੇਰਕਾਂ, ਧਾਰਨਾਵਾਂ, ਵਿਚਾਰਾਂ ਜਾਂ ਇੱਛਾਵਾਂ ਤੇ ਸਹਿਮਤ ਨਹੀਂ ਹੁੰਦੇ ਜਾਂ ਇਕਮਤ ਨਹੀਂ ਹੁੰਦੇ। ਠੀਕ ਹੈ, ਜਦੋਂ ਲੋਕਾਂ ਦੇ ਕੀ ਆ ਆਪਸ ਦੇ ਵਿੱਚ ਕੋਈ ਵਿਚਾਰ ਨਹੀਂ ਮਿਲਦੇ, ਹਨਾ, ਇੱਕ ਬੰਦਾ ਕੋਈ ਗੱਲ ਕਹਿ ਰਿਹਾ, ਦੂਜਾ ਕੋਈ ਕਹਿ ਰਿਹਾ, ਤੇ ਉਦੋਂ ਕੀ ਹੁੰਦਾ ਆ, ਉੱਥੇ ਸੰਘਰਸ਼ ਜਿਹੜਾ ਪੈਦਾ ਹੋ ਜਾਂਦਾ ਆ। ਕਈ ਵਾਰ ਸੰਘਰਸ਼ ਬਹੁਤ ਛੋਟੇ ਹੁੰਦੇ ਹਨ, ਪਰ ਜਦੋਂ ਇਹ ਭਾਵਨਾਵਾਂ ਨੂੰ ਵਧਾ ਦਿੰਦੇ ਹਨ ਤਾਂ ਵੱਡੀ ਸਮੱਸਿਆ ਪੈਦਾ ਹੋ ਸਕਦੀ ਹੈ। ਠੀਕ ਹੈ, ਵੈਸੇ ਕੀ ਕਹਿੰਦੇ ਕਿ ਸੰਘਰਸ਼ ਕਈ ਵਾਰ ਛੋਟੀ ਜਿਹੀ ਗੱਲ ਤੋਂ ਜਿਹੜਾ ਸ਼ੁਰੂ ਹੋ ਜਾਂਦਾ ਨਾ ਤੇ ਛੋਟਾ ਜਿਹਾ ਹੁੰਦਾ ਆ, ਪਰ ਕਈ ਵਾਰ ਕੀ ਹੁੰਦਾ ਆ ਕਿ ਦੂਸਰਾ ਬੰਦਾ ਇਮੋਸ਼ਨਲੀ ਜਿਹੜਾ ਉਹਦੇ ਨਾਲ ਹਰਟ ਹੋ ਜਾਂਦਾ, ਇਮੋਸ਼ਨਲੀ ਉਹਨੂੰ ਜ਼ਿਆਦਾ ਫੀਲ ਕਰ ਲੈਂਦਾ, ਤਾਂ ਉਹ ਜਿਹੜੇ ਬਹੁਤ ਵੱਧ ਜਾਂਦੇ ਤਾਂ ਵੱਡੀ ਸਮੱਸਿਆ ਜਿਹੜੀ ਇਹਦੇ ਨਾਲ ਪੈਦਾ ਹੋ ਜਾਂਦੀ ਆ। ਕਿਸੇ ਮਨੁੱਖ ਜਾਂ ਲੋਕਾਂ ਵਿੱਚ ਸੰਘਰਸ਼ ਤੋਂ ਭਾਵ ਹੈ ਉਹ ਸੰਘਰਸ਼ ਜੋ ਉਲਟ ਜ਼ਰੂਰਤਾਂ, ਭਾਵਨਾਵਾਂ, ਵਿਚਾਰਾਂ ਜਾਂ ਮੰਗਾਂ ਤੋਂ ਪੈਦਾ ਹੁੰਦਾ ਹੈ। ਠੀਕ ਹੈ, ਸੋ ਕਈ ਵਾਰੀ ਕੀ ਹੁੰਦਾ ਕਿ ਸੰਘਰਸ਼ ਦੇ ਵਿੱਚ ਜਿਹੜੀਆਂ ਉਲਟ ਜ਼ਰੂਰਤਾਂ ਹੁੰਦੀਆਂ, ਜਿਹੜੀਆਂ ਇੱਕ ਦੇ ਲਈ ਤਾਂ ਸਹੀ ਹੁੰਦੀਆਂ ਬਟ ਦੂਜੇ ਦੇ ਲਈ ਕੀ ਹੁੰਦੀਆਂ ਆ, ਉਹ ਜਿਹੜੀਆਂ ਆ ਨੁਕਸਾਨਦਾਇਕ ਹੁੰਦੀਆਂ ਆ। ਭਾਵਨਾਵਾਂ ਤੇ ਵਿਚਾਰ ਵੀ ਇਸੇ ਤਰ੍ਹਾਂ, ਹਨਾ, ਤਾਂ ਇਹਨਾਂ ਤੋਂ ਜਿਹੜਾ ਸੰਘਰਸ਼ ਜਿਹੜਾ ਪੈਦਾ ਹੋ ਜਾਂਦਾ ਆ। ਕਈ ਵਾਰ ਜਦੋਂ ਦੋ ਮਨੁੱਖ ਆਪਸ ਵਿੱਚ ਗੱਲ ਕਰਦੇ ਹਨ ਤਾਂ ਉਹਨਾਂ ਦੇ ਵਿੱਚ ਸੰਘਰਸ਼ ਆ ਹੀ ਜਾਂਦਾ ਹੈ। ਕਈ ਵਾਰ ਕੀ ਹੁੰਦਾ ਕਿ ਕਿਸੇ ਗੱਲ ਦੇ ਉੱਤੇ ਚਰਚਾ ਕਰਦੇ ਹੁੰਦੇ ਆ, ਹਨਾ, ਤੇ ਉਹਨਾਂ ਦੇ ਵਿੱਚ ਕੀ ਹੁੰਦਾ, ਹੌਲੀ ਹੌਲੀ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਆਪਸ ਦੇ ਵਿੱਚ ਸੰਘਰਸ਼ ਆ ਜਾਂਦਾ ਆ। ਰੋਜ਼ਾਨਾ ਜੀਵਨ ਦੇ ਵਿੱਚ ਇਹ ਆਮ ਗੱਲ ਹੈ। ਸੰਘਰਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੱਭਣਾ ਅਤੇ ਉਸ ਨੂੰ ਖਤਮ ਕਰਨਾ ਨਾ ਜਿਹੜਾ ਖਤਮ ਕਰਨਾ ਸਾਡੀ ਖੁਸ਼ੀ ਅਤੇ ਸਿਹਤਮੰਦ ਜ਼ਿੰਦਗੀ ਦੇ ਲਈ ਬਹੁਤ ਲਾਭਦਾਇਕ ਹੈ, ਠੀਕ ਹੈ। ਸੰਘਰਸ਼ ਨੂੰ ਖਤਮ ਕਰ ਦੇਣਾ ਚਾਹੀਦਾ ਆ, ਚਾਹੇ ਉਹ ਆਪਣੇ ਅੰਦਰ ਚੱਲ ਰਿਹਾ ਸੰਘਰਸ਼ ਹੋਵੇ, ਚਾਹੇ ਸਾਡਾ ਕਿਸੇ ਦੇ ਨਾਲ ਚੱਲ ਰਿਹਾ ਹੋਵੇ ਸੰਘਰਸ਼ ਹੋਵੇ, ਇਹਨੂੰ ਖਤਮ ਕਰਨਾ ਚਾਹੀਦਾ ਆ, ਠੀਕ ਹੈ। ਸੋ ਹੁਣ ਟਾਈਪਸ ਆਫ ਕਨਫਲਿਕਟਸ, ਠੀਕ ਹੈ। ਸੋ ਜਿਹੜੇ ਸੰਘਰਸ਼ ਦੀਆਂ ਦੋ ਟਾਈਪਸ ਦੱਸੀਆਂ ਆ, ਇੰਟਰਪਰਸਨਲ ਔਰ ਇੰਟਰਾਪਰਸਨਲ। ਇੰਟਰਪਰਸਨਲ ਕੀ ਹੁੰਦਾ ਆ? ਇਹ ਅੰਤਰਜਾਤੀ ਸੰਘਰਸ਼ ਆ, ਠੀਕ ਹੈ, ਜਿਹੜਾ ਵਿਅਕਤੀ ਦਾ ਵਿਅਕਤੀ ਦੇ ਨਾਲ ਆ। ਤੇ ਦੂਸਰਾ ਕੀ ਆ? ਅੰਦਰੂਨੀ ਨਿੱਜੀ ਸੰਘਰਸ਼ ਆ, ਠੀਕ ਹੈ। ਦੂਸਰਾ ਕੀ ਹੈ? ਜਿਹੜਾ ਆਪਣੇ ਵਿਅਕਤੀ ਦੇ ਜਿਹੜਾ ਅੰਦਰ ਚੱਲ ਰਿਹਾ ਹੈ, ਠੀਕ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਅੰਤਰਜਾਤੀ ਸੰਘਰਸ਼ ਦੇਖਾਂਗੇ। ਈਜ਼ੀ ਜਿਹਾ ਹੀ ਕੁਐਸਚਨ ਆ, ਕੋਈ ਟਫ ਨਹੀਂ ਹੈਗਾ, ਠੀਕ ਹੈ। ਬਸ ਇਹਦੀਆਂ ਜਿਹੜੀਆਂ ਟਾਈਪਸ ਤੁਸੀਂ ਯਾਦ ਰੱਖਿਓ, ਇੰਟਰਾਪਰਸਨਲ ਔਰ ਜਿਹੜੀ ਇੰਟਰਪਰਸਨਲ। ਇੰਟਰਪਰਸਨਲ ਤੁਹਾਡੀ ਵਿਅਕਤੀ ਦੀ ਵਿਅਕਤੀ ਦੇ ਨਾਲ ਆ ਤੇ ਇੰਟਰਾਪਰਸਨਲ ਵਿਅਕਤੀ ਦੇ ਆਪਣੇ ਅੰਦਰੂਨੀ ਜਿਹੜਾ ਨਿੱਜੀ ਸੰਘਰਸ਼ ਆ। ਸੋ ਨਿੱਜੀ ਭਿੰਨਤਾ, ਠੀਕ ਹੈ, ਕਈ ਵਾਰ ਕੀ ਹੈ, ਵਿਅਕਤੀ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਨਿੱਜੀ ਭਿੰਨਤਾਵਾਂ ਹੁੰਦੀਆਂ, ਸੋਚ ਵਿਚਾਰਾਂ ਦੇ ਵਿੱਚ ਭਿੰਨਤਾਵਾਂ ਹੁੰਦੀਆਂ, ਉਹਨਾਂ ਨੂੰ ਲੈ ਕੇ ਕਈ ਵਾਰ ਆਪਸ ਵਿੱਚ ਗੱਲ ਕਰਦੇ ਆ, ਵਿਚਾਰਾਂ ਦੇ ਵਿੱਚ ਜਿਹੜਾ ਆ ਜਿਹੜੀ ਭਿੰਨਤਾ ਪਾਈ ਜਾਂਦੀ ਆ ਤੇ ਉਹ ਜਿਹੜਾ ਸੰਘਰਸ਼ ਦਾ ਰੂਪ ਧਾਰਨ ਕਰ ਲੈਂਦੀ ਆ। ਕਈ ਵਾਰ ਜਾਣਕਾਰੀ ਦੀ ਘਾਟ ਹੁੰਦੀ ਆ, ਪ੍ਰੋਪਰ ਜਾਣਕਾਰੀ ਨਹੀਂ ਹੁੰਦੀ ਹੈਗੀ ਵਿਅਕਤੀ ਨੂੰ, ਹੈ ਨਾ, ਅਤੇ ਉਹ ਪ੍ਰੋਪਰ ਜਾਣਕਾਰੀ ਕਰਕੇ ਨਹੀਂ ਦੂਸਰੇ ਨੂੰ ਬਲੇਮ ਕਰਨ ਲੱਗ ਜਾਂਦਾ, ਉੱਥੇ ਜਾਣਕਾਰੀ ਦੀ ਘਾਟ ਕਾਰਨ ਆਪਸ ਵਿੱਚ ਸੰਘਰਸ਼ ਹੋ ਜਾਂਦਾ ਆ। ਅਨੁਕੂਲਤ ਦੀ ਭੂਮਿਕਾ। ਅਨੁਕੂਲਤ ਦੀ ਭੂਮਿਕਾ ਉਦੋਂ ਆਉਂਦੀ ਹੈ ਜਦੋਂ ਇੱਕ ਦੂਜੇ ਦੇ ਉੱਤੇ ਆਪਣਾ ਕੰਮ ਥੋਪ ਦਿੰਦੇ ਆ ਅਤੇ ਕੰਮ ਜਦੋਂ ਉਹ ਖਰਾਬ ਹੋ ਜਾਂਦਾ ਆ, ਫਿਰ ਕੀ ਹੁੰਦਾ ਆ ਕਿ ਫਿਰ ਉਸ ਟਾਈਮ ਜਿਹੜਾ ਸੰਘਰਸ਼ ਦੀ ਸਥਿਤੀ ਬਣ ਜਾਂਦੀ ਆ। ਤਣਾਅ, ਠੀਕ ਹੈ, ਤਣਾਅ ਵੀ ਜਿਹੜਾ ਆ ਕਿਸੇ ਵਿਅਕਤੀ ਦੇ ਜਿਹੜਾ ਆ ਅਗਰ ਉਹਨੂੰ ਜਿਹੜਾ ਤਣਾਅ ਆ, ਹੈ ਨਾ, ਉਹਦੀ ਤਣਾਅ ਦੀ ਪ੍ਰੋਬਲਮ ਆ ਜਾਂ ਪਹਿਲਾਂ ਹੀ ਜਿਹੜਾ ਮੈਂਟਲੀ ਅਪਸੈਟ ਆ ਉਹ ਕਿਸੇ ਗੱਲ ਤੋਂ, ਹੈ ਨਾ, ਅਤੇ ਉਹਦੇ ਨਾਲ ਵੀ ਕੀ ਆ ਕਿ ਉਹ ਜਿਹੜਾ ਆਪ ਨੋਰਮਲ ਨਹੀਂ ਰਹਿੰਦਾ ਅਤੇ ਉਹਦੇ ਕਰਕੇ ਉਹ ਤਣਾਅ ਵੀ ਜਿਹੜਾ ਸੰਘਰਸ਼ ਦਾ ਜਿਹੜਾ ਆ ਕਾਰਨ ਜਿਹੜਾ ਆ ਬਣ ਜਾਂਦਾ ਆ। ਉਸ ਤੋਂ ਬਾਅਦ ਸੰਚਾਰ ਦੀ ਕਮੀ, ਠੀਕ ਹੈ, ਆਪਸ ਵਿੱਚ ਜਿਹੜਾ ਸੰਚਾਰ ਦੀ ਕਮੀ ਰਹਿਣੀ, ਸਹੀ ਤਰੀਕੇ ਦੇ ਨਾਲ ਗੱਲਬਾਤ ਨਹੀਂ ਹੋਣੀ, ਪੂਰੀ ਖੁੱਲ੍ਹ ਕੇ ਗੱਲਬਾਤ ਨਹੀਂ ਹੋਣੀ, ਹੈ ਨਾ, ਪੂਰੇ ਜਿਹੜਾ ਆ ਅਸੀਂ ਕਹੀਏ ਵੀ ਕੋਈ ਵੀ ਪ੍ਰੋਬਲਮ ਸੀਗੀ ਉਹਦੇ ਬਾਰੇ ਖੁੱਲ੍ਹ ਕੇ ਗੱਲ ਹੀ ਨਹੀਂ ਹੋਈ, ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਦੱਸਣ ਤੋਂ ਹੀ ਰਹਿ ਗਈਆਂ, ਅਤੇ ਉੱਥੇ ਸੰਚਾਰ ਦੀ ਕਮੀ ਦੇ ਨਾਲ ਵੀ ਕਈ ਵਾਰ ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਅਤੇ ਸੰਘਰਸ਼ ਦੀ ਸਥਿਤੀ ਜਿਹੜੀ ਆ ਪੈਦਾ ਹੋ ਜਾਂਦੀ ਆ। ਵਿਚਾਰਾਂ ਦੀ ਅਸਹਿਮਤੀ, ਕਈ ਵਾਰ ਦੋ ਵਿਅਕਤੀ ਜਿਹੜੇ ਆ, ਹੈ ਨਾ, ਕਈ ਵਾਰ ਉਹਨਾਂ ਦਾ ਕੋਈ ਬਿਜ਼ਨਸ ਹੀ ਸਾਂਝਾ ਹੁੰਦਾ ਆ ਜਾਂ ਕੁਛ ਆ, ਉੱਥੇ ਉਹਨਾਂ ਦੇ ਦੋ ਵਿਚਾਰ ਜਿਹੜੇ ਆ ਨਹੀਂ ਮਿਲਦੇ। ਕਈ ਵਾਰ ਫੈਮਿਲੀ ਦੇ ਵਿੱਚ ਇੱਦਾਂ ਹੋ ਜਾਂਦਾ ਹੈ ਕਿ ਕਿਸੇ ਵੱਡਾ ਕੋਈ ਫੈਸਲਾ ਲੈਣਾ ਹੁੰਦਾ ਆ ਅਤੇ ਦੋ ਵਿਅਕਤੀਆਂ ਦੇ ਪਰਿਵਾਰਿਕ ਮੈਂਬਰਾਂ ਦੇ ਆਪਸ ਦੇ ਵਿੱਚ ਵਿਚਾਰ ਨਹੀਂ ਮਿਲਦੇ। ਜਦੋਂ ਵਿਚਾਰਾਂ ਦੀ ਅਸਹਿਮਤੀ ਹੁੰਦੀ ਆ, ਹੈ ਨਾ, ਇਹ ਕਿਸੇ ਵੀ ਪੱਧਰ 'ਤੇ ਹੋ ਸਕਦੀ ਆ, ਪਰਿਵਾਰ ਦੀ ਹੋ ਸਕਦੀ ਆ, ਪਰਿਵਾਰ ਤੋਂ ਬਾਹਰ ਹੋ ਸਕਦੀ ਆ, ਤੁਹਾਡੀ ਆਪਣੇ ਪੀਅਰ ਗਰੁੱਪ ਦੇ ਵਿੱਚ ਹੋ ਸਕਦੀ ਆ, ਕਿਤੇ ਵੀ ਹੋ ਸਕਦੀ। ਵਿਚਾਰਾਂ ਦੀ ਜਦੋਂ ਅਸਹਿਮਤੀ ਹੁੰਦੀ, ਉਹ ਵੀ ਸੰਘਰਸ਼ ਨੂੰ ਜਨਮ ਦੇ ਦਿੰਦੀ ਆ। ਅਤੇ ਜਿਹੜੀ ਭਾਵਨਾਤਮਕ ਅਣਸਮਝ, ਠੀਕ ਹੈ। ਸੋ ਜਿਹਨਾਂ ਕਈ ਵਾਰ ਇਮੋਸ਼ਨਸ ਕਈਆਂ ਦੇ ਜਿਹੜੇ ਹੁੰਦੇ ਆ ਵੱਖੋ ਵੱਖਰੇ ਹੁੰਦੇ ਆ ਨਾ, ਕਿ ਜ਼ਿਆਦਾ ਹੀ ਇਮੋਸ਼ਨਲ ਹੁੰਦੇ ਆ ਔਰ ਕਈ ਦੂਜਿਆਂ ਨੂੰ ਨਹੀਂ ਸਮਝਦੇ। ਸੋ ਉੱਥੇ ਜਿਹੜਾ ਭਾਵਨਾਤਮਿਕ ਜਿਹੜੀ ਅਸਮਝ ਵੀ ਆ ਜਾਂਦੀ ਆ, ਉਹਦੇ ਨਾਲ ਵੀ ਸੰਘਰਸ਼ ਜਿਹੜਾ ਆ ਪੈਦਾ ਹੋ ਜਾਂਦਾ ਆ। ਹੁਣ ਅੰਦਰੂਨੀ ਸੰਘਰਸ਼ ਦੀ ਗੱਲ ਕਰਾਂਗੇ। ਅੰਦਰੂਨੀ ਸੰਘਰਸ਼ ਦੀਆਂ ਤਿੰਨ ਸਟੇਜਿਸ ਆ, ਠੀਕ ਹੈ। ਫਸਟ ਹੈਗੀ ਆ ਅਪਰੋਚ ਅਪਰੋਚ ਕਨਫਲਿਕਟਸ, ਦੂਜੀ ਹੈਗੀ ਅਪਰੋਚ ਜਿਹੜੀ ਆ ਹਾਂ ਅਵੋਇਡੈਂਸ, ਠੀਕ ਹੈ, ਅਵੋਇਡੈਂਸ ਕਨਫਲਿਕਟਸ, ਤੇ ਇੱਕ ਹੈਗੀ ਆ ਅਵੋਇਡੈਂਸ ਅਵੋਇਡੈਂਸ ਕਨਫਲਿਕਟਸ, ਠੀਕ ਹੈ। ਹੁਣ ਪਹਿਲਾਂ ਆਪਾਂ ਦੇਖਦੇ ਹਾਂ ਅਪਰੋਚ ਜਿਹੜੀ ਆ ਅਪਰੋਚ ਅਪਰੋਚ ਕਨਫਲਿਕਟਸ ਕੀ ਆ? ਜਿਸ ਦੇ ਵਿੱਚ ਦੋ ਆਕਰਸ਼ਕ ਵਿਕਲਪਾਂ ਦੇ ਵਿੱਚੋਂ ਇੱਕ ਚੁਣਦੇ ਆ, ਠੀਕ ਹੈ। ਜਿਹਦੇ ਵਿੱਚ ਕੀ ਆ ਕਿ ਦੋ ਕੋਈ ਵਿਕਲਪ ਆ ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਚੁਣਿਆ ਜਾਂਦਾ, ਉਹਨੂੰ ਕਹਿੰਦੇ ਆਪਾਂ ਅਪਰੋਚ ਅਪਰੋਚ ਕਨਫਲਿਕਟਸ, ਠੀਕ ਹੈ। ਤੇ ਦੋਨਾਂ ਦੇ ਵਿੱਚੋਂ ਆਪਾਂ ਇੱਕ ਚੁਣਦੇ ਆ। ਉਸ ਤੋਂ ਬਾਅਦ ਆਉਂਦਾ ਆ ਅਪਰੋਚ ਅਵੋਇਡੈਂਸ ਜਿਹੜੀ ਹੈ ਕਨਫਲਿਕਟਸ। ਇਹਦੇ ਵਿੱਚ ਕੀ ਹੁੰਦਾ? ਜਦੋਂ ਵਿਅਕਤੀ ਜਿਹੜਾ ਆ ਉਹ ਦੋ ਵਿਕਲਪਾਂ ਦੇ ਵਿੱਚੋਂ ਜਿਹੜਾ ਆ ਇੱਕ ਉਹਨੂੰ ਆਕਰਸ਼ਣ ਇੱਕ ਇੱਕੋ ਜਿਹਾ, ਸੌਰੀ, ਜਦੋਂ ਵਿਅਕਤੀ ਇੱਕੋ ਜਿਹਾ ਆਕਰਸ਼ਣ ਅਤੇ ਨਫ਼ਰਤ ਮਹਿਸੂਸ ਕਰੇ, ਠੀਕ ਹੈ। ਸੋ ਜਦੋਂ ਕੀ ਆ ਅਪਰੋਚ ਅਵੋਇਡੈਂਸ ਕਨਫਲਿਕਟ ਦੇ ਵਿੱਚ ਕੀ ਆ ਕਿ ਜਦੋਂ ਵਿਅਕਤੀ ਜਿਹੜਾ ਆ ਨਾ ਉਹ ਇੱਕੋ ਜਿਹਾ ਜਿਹੜਾ ਆਕਰਸ਼ਣ ਵੀ ਉੱਦਾਂ ਦਾ ਹੀ ਫੀਲ ਕਰਦਾ ਅਤੇ ਨਫ਼ਰਤ ਵੀ ਮਹਿਸੂਸ ਕਰਦਾ ਹੈ, ਉਸ ਟਾਈਮ ਜਿਹੜਾ ਆ ਇਹਨੂੰ ਅਪਰੋਚ ਅਵੋਇਡੈਂਸ ਕਨਫਲਿਕਟਸ ਕਿਹਾ ਜਾਂਦਾ ਆ। ਜਦੋਂ ਮਤਲਬ ਉਹ ਕਿਸੇ ਇੱਕ ਵਿਅਕਤੀ ਆ, ਉਹਦੇ ਅੰਦਰ ਕੀ ਚੱਲ ਰਿਹਾ ਆ, ਉਹਨੂੰ ਉਹਨਾਂ ਆਕਰਸ਼ਣ ਵੀ ਆ ਔਰ ਓਨੀ ਹੀ ਨਫ਼ਰਤ ਵੀ ਆ, ਠੀਕ ਹੈ। ਸੋ ਫੈਸਲਾ ਨਹੀਂ ਲੈ ਪਾ ਰਿਹਾ। ਅਵੋਇਡੈਂਸ ਅਵੋਇਡੈਂਸ ਜਿਹੜੀ ਕਨਫਲਿਕਟਸ ਆ, ਇਹਦੇ ਵਿੱਚ ਕੀ ਆ? ਜਦੋਂ ਮੁਕਾਬਲਾ ਵਾਲੇ ਵਿਕਲਪਾਂ ਦੇ ਨਕਾਰਾਤਮਕ ਨਤੀਜੇ ਹੁੰਦੇ ਆ, ਠੀਕ ਹੈ। ਸੋ ਜਦੋਂ ਕੋਈ ਕੰਪੀਟੀਸ਼ਨ ਜਾਂ ਮੁਕਾਬਲੇ ਵਾਲੇ ਵਿਕਲਪ ਆ ਤੇ ਉਹਨਾਂ ਦੇ ਜਦੋਂ ਨੈਗੇਟਿਵ ਰਿਜ਼ਲਟਸ ਆਉਂਦੇ ਆ, ਤਾਂ ਉਦੋਂ ਅਵੋਇਡੈਂਸ ਅਵੋਇਡੈਂਸ ਕਨਫਲਿਕਟਸ ਜਿਹੜਾ ਆ ਉਹ ਆ ਜਾਂਦਾ, ਠੀਕ ਹੈ। ਸੋ ਇਹ ਅੰਦਰੂਨੀ ਨਿੱਜੀ ਸੰਘਰਸ਼ ਨੂੰ ਜਿਹੜੀਆਂ ਆ ਤਿੰਨ ਟਾਈਪਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਆ। ਉਸ ਤੋਂ ਬਾਅਦ positive and negative aspect of conflicts, ਠੀਕ ਹੈ। ਸੋ ਉਹ ਕੀ ਹੁੰਦਾ ਆ ਕਿ ਜਿਹੜੇ ਆ ਸੰਘਰਸ਼ ਦੇ ਸਕਾਰਾਤਮਕ ਅਤੇ ਨਕਾਰਾਤਮਕ ਪਹਿਲੂ, ਹਨਾ। ਕਈ ਵਾਰੀ ਕੀ ਹੁੰਦਾ ਆ ਕਿ ਸੰਘਰਸ਼ ਦੇ ਜਿਹੜੇ ਨਤੀਜੇ ਨਿਕਲਦੇ ਆ ਉਹ ਪੋਜ਼ੀਟਿਵ ਨਿਕਲਦੇ ਆ, ਹਨਾ। ਕੋਈ ਮਸਲੇ ਦਾ ਹੱਲ ਹੋ ਜਾਂਦਾ ਆ ਤੇ ਉਹ ਜਿਹੜਾ ਆ ਤਬਦੀਲੀ ਜਿਹੜੀ ਆ, ਜ਼ਰੂਰੀ ਤਬਦੀਲੀ ਆ, ਉਹ ਹੋ ਜਾਂਦੀ ਆ, ਤਾਂ ਅਸੀਂ ਉਹਨੂੰ ਕਵਾਂਗੇ ਪੋਜ਼ੀਟਿਵ, ਹੈ ਨਾ, ਰਿਜ਼ਲਟ। ਔਰ ਕਈ ਵਾਰ ਕੀ ਹੁੰਦਾ, ਸੰਘਰਸ਼ ਦੇ ਨੈਗੇਟਿਵ ਰਿਜ਼ਲਟ ਜਿਹੜੇ ਆ ਦੇਖਣ ਨੂੰ ਮਿਲਦੇ ਆ, ਕਈ ਵਾਰ ਨੈਗੇਟਿਵ ਨਤੀਜਾ ਵੀ ਦੇ ਜਾਂਦਾ। ਸੋ ਦੋ ਆਸਪੈਕਟ ਹੁੰਦੇ ਆ, ਪੋਜ਼ੀਟਿਵ ਔਰ negative. Common sign of conflicts, ਠੀਕ ਆ। ਸੰਘਰਸ਼ ਦੀਆਂ ਆਮ ਨਿਸ਼ਾਨੀਆਂ ਜਿਹੜੀਆਂ ਕਿਹੜੀਆਂ ਹੁੰਦੀਆਂ ਆ, ਠੀਕ ਹੈ। ਸੋ ਸੰਘਰਸ਼ ਦੀਆਂ ਆਮ ਨਿਸ਼ਾਨੀਆਂ ਕੀ ਹੁੰਦੀਆਂ ਆ ਕਿ ਜਦੋਂ ਦੋ ਵਿਅਕਤੀਆਂ ਦੇ ਵਿੱਚ ਸੰਘਰਸ਼ ਹੁੰਦਾ ਆ, ਹਨਾ, ਦੋ ਵਿਅਕਤੀਆਂ ਦੇ ਵਿੱਚ ਸੰਘਰਸ਼ ਹੁੰਦਾ ਹੈ ਤੇ ਉਹਦੇ ਵਿੱਚ ਜਿਹੜਾ ਕੀ ਆ ਕਿ ਨਿਸ਼ਾਨੀਆਂ ਉਸ ਤੋਂ ਪਹਿਲਾਂ ਕੁਛ ਨਾ ਕੁਛ ਸਾਈਨ ਦਿਖਦੇ ਆ। ਉਹ ਉਹ ਸਾਨੂੰ ਦਿਖਦੇ ਆ ਕਿ ਜਿਹੜਾ ਵਿਅਕਤੀ ਦੇ ਨਾਲ ਸੰਘਰਸ਼ ਹੋਣ ਵਾਲਾ ਜਿਹੜਾ ਹਮਲਾਵਰ ਆ, ਉਹਦੀ ਸਰੀਰਕ ਬਾਡੀ ਲੈਂਗੁਏਜ ਜਿਹੜੀ ਆ, ਸਰੀਰਕ ਭਾਸ਼ਾ ਨਾ, ਜਾਂ ਤਾਂ ਬਹੁਤ ਗੁੱਸੇ ਵਿੱਚ ਦੇਖੂਗਾ ਜਾਂ ਉਹਦੇ ਹਾਵ ਭਾਵ ਗੁੱਸੇ ਵਾਲੇ ਹੋਣਗੇ। ਸੋ ਸਾਨੂੰ ਨਿਸ਼ਾਨੀਆਂ ਜਿਹੜੀਆਂ ਪਹਿਲਾਂ ਹੀ ਮਿਲ ਜਾਂਦੀਆਂ ਆ। ਗੱਲਬਾਤ ਵਿੱਚ ਉਹਦੀ ਖੁਸ਼ੀ ਨਹੀਂ ਹੁੰਦੀ ਅਤੇ ਇਹ ਗੱਲ ਜਿਹੜੀ ਹੈ ਡਰਾਉਣ ਵਾਲੀ ਇਹ ਡਰਾਉਣ ਵਾਲੀ ਹੁੰਦੀ ਹੈ, ਠੀਕ ਹੈ। ਸੋ ਗੱਲਬਾਤ ਉਹਦੀ ਕਿੱਦਾਂ ਦੀ ਹੁੰਦੀ ਹੈ ਵੀ ਕਿਸੇ ਨੂੰ ਡਰਾਉਣ ਵਾਲੀ 'ਚ ਕੋਈ ਖੁਸ਼ੀ ਨਹੀਂ, ਕੋਈ ਹੱਸ ਨਹੀਂ ਰਿਹਾ, ਕੀ ਹੈ, ਇਹ ਡਰਾਉਣ ਵਾਲੀ ਜਿਹੜੀਆਂ ਗੱਲਾਂ ਕਰਦਾ ਆ, ਠੀਕ ਹੈ। ਫਿਰ ਇਸ ਤੋਂ ਬਾਅਦ ਜਿਹੜਾ ਗਰਮਾ ਗਰਮ ਬਹਿਸ, ਠੀਕ ਹੈ, ਜਿਹੜੀ ਬਹਿਸ ਬਹਿਸ ਆ ਜਿਹੜੀ ਹੋ ਰਹੀ ਆ, ਠੀਕ ਹੈ, ਉਹ ਅੱਗੇ ਜਾ ਕੇ ਜਿਹੜਾ ਹੋ ਸਕਦਾ ਹੈ ਕਿ ਉਸ ਲਈ ਜਿਹੜੀ ਬਹੁਤ ਹਿੰਸਾਤਮਕ ਜਿਹੜਾ ਸੰਘਰਸ਼ ਦਾ ਰੂਪ ਲੈ ਲਵੇ। ਚਿਹਰੇ ਦੇ ਨਕਾਰਾਤਮਕ ਭਾਵ, ਚਿਹਰੇ ਦੇ ਉੱਤੇ ਨੈਗੇਟਿਵਿਟੀ ਜਦੋਂ ਕਿਸੇ ਦੇ ਦਿਖੇ ਤਾਂ ਉਹ ਵੀ ਨਿਸ਼ਾਨੀ ਹੋ ਸਕਦੀ ਹੈ ਸੰਘਰਸ਼ ਦੀ, ਠੀਕ ਹੈ। ਸੋ ਸੱਚਾ ਔਰ ਖੁੱਲ੍ਹਾਪਣ ਔਰ ਇਮਾਨਦਾਰੀ ਦੀ ਘਾਟ ਵੀ ਕੀ ਆ, ਇਹ ਸਾਰੇ ਕਾਮਨ ਸਾਈਨਸ ਆ ਕਨਫਲਿਕਟਸ ਦੇ, ਠੀਕ ਹੈ। ਸੋ ਸੰਘਰਸ਼ ਦੀਆਂ ਆਮ ਨਿਸ਼ਾਨੀਆਂ ਆ ਕਿ ਹਮਲਾਵਰ ਦੀ ਬਾਡੀ ਲੈਂਗੁਏਜ ਦੇਖ ਕੇ ਪਤਾ ਲੱਗ ਜਾਂਦਾ, ਉਹਦੀ ਗੱਲਬਾਤ ਦੇ ਤਰੀਕੇ ਤੋਂ ਪਤਾ ਲੱਗ ਜਾਂਦਾ ਆ। ਬਹਿਸ ਭਿਆਨਕ ਸੰਘਰਸ਼ ਦਾ ਰੂਪ ਲੈ ਲੈਂਦੀ ਆ, ਠੀਕ ਹੈ। ਉਸ ਤੋਂ ਬਾਅਦ ਚਿਹਰੇ ਦੇ ਉੱਤੇ ਨੈਗੇਟਿਵਿਟੀ ਜਿਹੜੀ ਆ ਉਹ ਸਾਰਾ ਕੁਝ ਵੀ ਜਿਹੜਾ ਆ ਕੀ ਆ, ਸੰਘਰਸ਼ ਦੀਆਂ ਹੀ ਨਿਸ਼ਾਨੀਆਂ ਆ। ਉਸ ਤੋਂ ਬਾਅਦ strategies of dealing with conflict, ਸੰਘਰਸ਼ ਨਾਲ ਨਜਿੱਠਣ ਦੀਆਂ ਰਣਨੀਤੀਆਂ ਕੀ ਆ, ਠੀਕ ਹੈ। ਸੋ ਨਜਿੱਠਣ ਨਜਿੱਠਣ ਦੀਆਂ ਜਿਹੜੀਆਂ ਆ ਜਿਹੜੀਆਂ ਪੰਜ ਰਣਨੀਤੀਆਂ ਆ: ਸਹਿਯੋਗ, ਸਮਝੌਤਾ, ਮੁਕਾਬਲਾ, ਇਨਕਾਰ, ਸਮੱਸਿਆ ਨੂੰ ਨਿਰਵਿਘਨ ਬਣਾਉਣਾ। ਸਹਿਯੋਗ ਕੀ ਆ? ਠੀਕ ਹੈ, ਜਦੋਂ ਮਤਲਬ ਕਿ ਖਤਮ ਕਰਨਾ ਹੋਵੇ, ਹੈ ਨਾ, ਲੜਾਈ ਨੂੰ ਖਤ ਸੋ ਜਦੋਂ ਸੰਘਰਸ਼ ਨੂੰ ਖਤਮ ਕਰਨਾ ਹੋਵੇ ਤਾਂ ਸਹਿਯੋਗ ਤੋਂ ਵੀ ਜਿਹੜਾ ਆ ਕੰਮ ਲਿਆ ਜਾ ਸਕਦਾ ਆ। ਸੋ ਸਹਿਯੋਗ ਦੇ ਨਾਲ ਜਿਹੜਾ ਲੜਾਈ ਨੂੰ, ਸੰਘਰਸ਼ ਨੂੰ ਖਤਮ ਕੀਤਾ ਜਾ ਸਕਦਾ, ਇਹਦੇ ਨਾਲ ਦੋਨਾਂ ਪੱਖਾਂ ਦਾ ਹੀ ਜਿਹੜਾ ਆ ਲਾਭ ਹੁੰਦਾ ਆ। ਸਮਝੌਤਾ ਜਾਂ ਗੱਲਬਾਤ, ਠੀਕ ਹੈ, ਤੇ ਸਮਝੌਤਾ ਜਾਂ ਜਿਹੜਾ ਗੱਲਬਾਤ ਆ, ਇਹ ਵੀ ਦੋਨਾਂ ਪੱਖਾਂ ਦੇ ਲਈ ਲਾਹੇਵੰਦ ਹੁੰਦੀ ਆ। ਦੋਨਾਂ ਸਮੂਹਾਂ ਮਿਲ ਕੇ ਜੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲੈਂਦੇ ਆ ਤੇ ਕੋਈ ਸਗੋਂ ਸਮੱਸਿਆ ਦਾ ਕੋਈ ਹੱਲ ਲੱਭਦੇ ਆ, ਉਹਦੇ ਲੜਨ ਦੀ ਬਜਾਏ ਸਮੱਸਿਆ ਦਾ ਕੋਈ ਹੱਲ ਲੱਭਦੇ ਆ, ਤਾਂ ਇਹ ਵੀ ਸਥਿਤੀ ਜਿਹੜੀ ਆ ਬਹੁਤ ਵਧੀਆ ਹੁੰਦੀ ਆ। ਮੁਕਾਬਲਾ ਜਾਂ ਲੜਾਈ, ਠੀਕ ਹੈ, ਮੁਕਾਬਲਾ ਜਾਂ ਲੜਾਈ, ਇਹਦੇ ਵਿੱਚ ਤਾਂ ਬਸ ਜਿੱਤ ਔਰ ਹਾਰ ਹੀ ਹੁੰਦੀ ਆ, ਠੀਕ ਹੈ। ਇੱਕ ਵਿਅਕਤੀ ਜਿਹੜਾ ਆ, ਇੱਕ ਵਿਅਕਤੀ ਦੀ ਤਾਕਤ ਜਿਹੜੀ ਆ ਉਹ ਸੰਘਰਸ਼ ਤੋਂ ਜਿੱਤ ਜਾਂਦੀ ਆ। ਇਨਕਾਰ ਜਾਂ ਟਾਲ ਮਟੋਲ, ਠੀਕ ਹੈ। ਸੋ ਇਨਕਾਰ ਜਾਂ ਟਾਲ ਮਟੋਲ ਕੀ ਹੈ ਕਿ ਸੰਘਰਸ਼ ਨੂੰ ਜਿਹੜਾ ਆ ਟਾਲਿਆ ਵੀ ਜਾ ਸਕਦਾ ਆ। ਸੋ ਸੰਘਰਸ਼ ਨੂੰ ਜਾਰੀ ਕਰਨ ਤੋਂ ਪਹਿਲਾਂ ਜਿਹੜਾ ਹੈ ਵਿਅਕਤੀ ਨੂੰ ਕੁਝ ਟਾਈਮ ਸ਼ਾਂਤ ਹੋਣਾ ਚਾਹੀਦਾ ਆ। ਹੋ ਸਕਦਾ ਹੈ ਕਿ ਸੰਘਰਸ਼ ਇੰਨਾ ਜਿਹੜਾ ਆ ਵੱਡਾ ਨਾ ਹੋਵੇ ਤੇ ਉਹ ਆਪਣੇ ਆਪ ਹੀ ਖਤਮ ਹੋ ਜਾਵੇ। ਸੋ ਸੰਘਰਸ਼ ਤੋਂ ਪਹਿਲਾਂ ਇੱਕ ਵਾਰ ਟਾਲ ਮਟੋਲ ਕਰਨੀ ਜਿਹੜੀ ਆ ਜ਼ਰੂਰੀ ਆ। ਸਮੱਸਿਆ ਨੂੰ ਨਿਰਵਿਘਨ ਨਿਰਵਿਘਨ ਬਣਾਉਣਾ, ਠੀਕ ਹੈ। ਸਮੱਸਿਆ ਨੂੰ ਕੀ ਹੈ, ਸਮੂਥ ਬਣਾ ਦੇਣਾ ਹੈ, ਸਮੱਸਿਆ ਨੂੰ ਨਰਮ ਕਰ ਦੇਣਾ ਆ, ਹਨਾ। ਮਸਲੇ ਨੂੰ, ਉਸ ਪ੍ਰੋਬਲਮ ਨੂੰ ਨਰਮ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਸੇ ਤਰੀਕੇ ਦੇ ਨਾਲ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਤਾਂ ਜੋ ਝਗੜਾ ਜਿਹੜਾ ਆ ਨਾ ਹੋਵੇ, ਠੀਕ ਹੈ। ਸੋ ਇਹ ਜਿਹੜੇ ਸੀਗੀਆਂ, ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਚਾਰਟ ਬਣਾ ਸਕਦੇ ਆ, ਕੰਪੀਟ, ਫਾਈਟ, ਠੀਕ ਹੈ, ਕੋਲਬਰੇਟ ਔਰ ਡਿਨੀਅਲ, ਸਮੂਥ ਓਵਰ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜਾ ਕੀ ਆ ਜਿਹੜਾ ਲੜਾਈ ਨੂੰ ਜਿਹੜਾ ਇਹ ਨਜਿੱਠਣ ਦੀਆਂ ਰਣਨੀਤੀਆਂ ਹੈ ਕਿ ਇਹਨਾਂ ਤਰੀਕਿਆਂ ਦੇ ਨਾਲ ਤੁਸੀਂ ਕਰ ਸਕਦੇ ਹੋ, ਠੀਕ ਹੈ। ਜਾਂ ਤਾਂ ਤੁਸੀਂ ਇੱਥੇ ਜਿਹੜਾ ਆ ਵਿਅਕਤੀਗਤ ਤੌਰ ਦੇ ਉੱਤੇ ਲੜ ਕੇ ਜਿੱਤ ਸਕਦੇ ਹੋ, ਕੰਪੀਟ, ਫਾਈਟ, ਠੀਕ ਹੈ, ਜਿੱਤ ਸਕਦੇ ਹੋ, ਠੀਕ ਹੈ, ਸਹਿਯੋਗ ਕਰ ਸਕਦੇ ਹੋ, ਡਿਲੇ ਕਰ ਸਕਦੇ ਹੋ, ਜਾਂ ਫਿਰ ਸਮੱਸਿਆ ਨੂੰ ਜਿਹੜਾ ਨਰਮ ਬਣਾ ਸਕਦੇ ਹੋ ਔਰ ਜਾਂ ਫਿਰ ਕੰਪਰੋਮਾਈਜ਼ ਕਰ ਸਕਦੇ ਹੋ, ਠੀਕ ਹੈ। ਸੋ ਉਸ ਤੋਂ ਬਾਅਦ ਅੰਤਰਜਾਤੀ ਸੰਘਰਸ਼ ਨੂੰ ਸੁਲਝਾਉਣ ਦੇ ਤਰੀਕੇ। ਹੁਣ ਅੰਤਰਜਾਤੀ ਜਿਹੜਾ ਆ ਤੁਹਾਡਾ ਕਿਸੇ ਵਿਅਕਤੀ ਦੇ ਨਾਲ ਕੋਈ ਸੰਘਰਸ਼ ਆ ਤੇ ਉਹਨੂੰ ਸੁਲਝਾਉਣ ਦੇ ਕੀ ਤਰੀਕੇ ਆ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਆ ਦੂਜਿਆਂ ਦੇ ਨਾਲ ਆਦਰ ਵਾਲਾ ਵਿਵਹਾਰ ਕਰਨਾ, ਠੀਕ ਹੈ। ਸੋ ਦੂਜਿਆਂ ਦੇ ਨਾਲ ਜਿਹੜਾ ਵਿਵਹਾਰ ਜਿਹੜਾ ਆ ਉਹ ਆਦਰ ਵਾਲਾ ਜਿਹੜਾ ਆ ਹੋਣਾ ਚਾਹੀਦਾ ਹੈ, ਠੀਕ ਹੈ। ਸੋ ਜਿਹੜਾ ਤੁਸੀਂ ਦੂਸਰਿਆਂ ਦੇ ਨਾਲ ਵਿਵਹਾਰ ਕਰੋ, ਠੀਕ ਹੈ, ਸੋ ਜਿਹਦੇ ਨਾਲ ਸਾਡਾ ਸੰਘਰਸ਼ ਅਗਰ ਚੱਲ ਰਿਹਾ ਆ ਤੇ ਉਸ ਨਾਲ ਜਦੋਂ ਅਗਰ ਤੁਸੀਂ ਆਦਰ ਵਾਲਾ ਵਿਵਹਾਰ ਜਿਹੜਾ ਕਰਨਾ ਔਖਾ ਬਹੁਤ ਹੁੰਦਾ ਆ, ਪਰ ਜੇ ਤੁਸੀਂ ਜਿਹੜਾ ਨਿਪਟਾਰਾ ਚਾਹੁੰਦੇ ਹੋ ਸੰਘਰਸ਼ ਦਾ ਤਾਂ ਤੁਹਾਨੂੰ ਇਹ ਚੀਜ਼ ਜਿਹੜੀ ਕਰਨੀ ਚਾਹੀਦੀ ਹੈ ਤੇ ਤੁਹਾਨੂੰ ਉਹਦੇ ਨਾਲ ਆਦਰ ਵਾਲਾ ਵਿਵਹਾਰ ਕਰਨਾ ਚਾਹੀਦਾ। ਇਹਦੇ ਨਾਲ ਤੁਹਾਡਾ ਜਿਹੜਾ ਸੰਘਰਸ਼ ਆ ਉਹ ਖਤਮ ਹੋ ਸਕਦਾ ਆ।
ਉਸ ਵੇਲੇ ਤੱਕ ਸੁਣੋ ਜਦੋਂ ਤੱਕ ਤੁਸੀਂ ਦੂਜੇ ਪੱਖ ਦੀ ਗੱਲ ਨਾ ਅਨੁਭਵ ਕਰ ਲਵੋ, ਠੀਕ ਹੈ। ਸੋ ਸਾਨੂੰ ਦੂਜੇ ਪੱਖ ਦੀ ਜਿਹੜੇ ਆ, ਦੂਜੇ ਮਨੁੱਖ ਦੀ ਵੀ ਪੂਰੀ ਗੱਲ ਸੁਣਨੀ ਚਾਹੀਦੀ ਆ, ਉਸਦੇ ਵਿਚਾਰ, ਜ਼ਰੂਰਤਾਂ, ਠੀਕ ਹੈ, ਭਾਵਨਾਵਾਂ ਨੂੰ ਸੁਣਨਾ ਚਾਹੀਦਾ ਹੈ ਅਤੇ ਉਹਦੇ ਨਜ਼ਰੀਏ ਤੋਂ ਵੀ ਸਥਿਤੀ ਨੂੰ ਦੇਖਣ ਦਾ ਜਿਹੜਾ ਯਤਨ ਕਰਨਾ ਚਾਹੀਦਾ ਆ। ਸੋ ਚੰਗੇ ਲਿਸਨਰ ਬਣਨ ਦੇ ਨਾਲ ਬਹੁਤ ਸਾਰੀਆਂ ਮੁਸੀਬਤਾਂ ਖਤਮ ਹੋ ਜਾਂਦੀਆਂ। ਸੋ ਸੰਘਰਸ਼ ਨੂੰ ਖਤਮ ਵੀ ਕੀਤਾ ਜਾ ਸਕਦਾ ਇਸ ਤਰੀਕੇ ਨਾਲ। ਆਪਣੀਆਂ ਜ਼ਰੂਰਤਾਂ, ਵਿਚਾਰ, ਭਾਵਨਾਵਾਂ ਦਾ ਪ੍ਰਗਟਾਅ ਕਰੋ, ਠੀਕ ਹੈ। ਜੋ ਤੁਹਾਡੇ ਮਨ ਵਿੱਚ ਉਹ ਸਾਹਮਣੇ ਵਾਲੇ ਨੂੰ ਵੀ ਦੱਸੋ, ਜੋ ਤੁਹਾਡੀਆਂ ਜ਼ਰੂਰਤਾਂ, ਵਿਚਾਰ ਆ, ਭਾਵਨਾਵਾਂ ਆ, ਜਿਸ ਦੀ ਵਜ੍ਹਾ ਦੇ ਕਰਕੇ ਸੰਘਰਸ਼ ਹੋ ਰਿਹਾ ਆ, ਹੈ ਨਾ, ਉਹ ਚੀਜ਼ਾਂ ਦੂਸਰੇ ਨੂੰ ਵੀ ਦੱਸੋ, ਹੈ ਨਾ, ਦੂਸਰੇ ਨੂੰ ਵੀ ਜਿਹੜਾ ਆ ਜਿਹੜਾ ਪੂਰੇ ਸਹਿਜ ਪੂਰਵਕ ਦੱਸੋ। ਸਹਿਯੋਗੀ ਸਮੱਸਿਆ ਸਮਾਧਾਨ ਵਿਧੀ ਅਪਣਾਉਣਾ, ਠੀਕ ਹੈ। ਇੱਥੇ ਸਹਿਯੋਗ ਸਹਿਯੋਗੀ ਜਿਹੜੀ ਸਮੱਸਿਆ, ਠੀਕ ਹੈ। ਠੀਕ ਹੈ, ਸਹਿਯੋਗੀ ਸਮੱਸਿਆ ਸਮਾਧਾਨ ਵਿਧੀ ਵੀ ਅਪਣਾਉਣੀ ਚਾਹੀਦੀ ਹੈ, ਜਿਹਦੇ ਵਿੱਚ ਤੁਸੀਂ ਸੋਚ ਵਿਚਾਰ ਕੇ ਜਿਹੜਾ ਹੱਲ ਲੱਭ ਸਕਦੇ ਹੋ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਵੀ, ਔਰ ਇਸ ਤੋਂ ਅੱਗੇ ਸੋਚ ਵਿਚਾਰ ਰਾਹੀਂ ਹੱਲ ਲੱਭਣਾ, ਠੀਕ ਹੈ। ਸੋਚ ਵਿਚਾਰ ਕੇ ਹੱਲ ਲੱਭਣ ਦੇ ਨਾਲ ਵੀ ਤੁਸੀਂ ਜਿਹੜਾ ਆ ਹੱਲ ਕਰ ਸਕਦੇ ਹੋ ਸਮੱਸਿਆ ਦਾ। ਦੋਨੋਂ ਪਾਸੇ ਦੇਖ ਕੇ ਵਧੀਆ ਹੱਲ ਚੁਣੋ। ਸੋ ਤੁਹਾਨੂੰ ਦੋਨੋਂ ਹੀ ਸਾਈਡਸ ਦੇਖ ਕੇ ਜਿਹੜਾ ਆ, ਠੀਕ ਹੈ, ਦੂਜਿਆਂ ਤੋਂ ਵੀ ਪੁੱਛੋ ਕਿ ਉਹ ਇਸ ਹੱਲ ਦੇ ਪੱਖ ਵਿੱਚ ਹੈਗੇ ਜਾਂ ਨਹੀਂ ਹੈਗੇ, ਠੀਕ ਹੈ। ਸੋ ਇੱਕ ਦੂਜੇ ਦੇ ਨਾਲ ਜਿਹੜੀਆਂ ਚੋਣਾਂ ਤੁਸੀਂ ਕਰਨ ਲੱਗੇ ਹੋ ਮੇਲ ਖਾਂਦੀਆਂ ਕਿ ਨਹੀਂ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਹੱਲ ਲੱਭ ਸਕਦੇ ਹੋ। ਨਿਰਪੱਖ ਰਹੋ, ਠੀਕ ਹੈ। ਜਦੋਂ ਕਿਸੇ ਝਗੜੇ ਨੂੰ ਖਤਮ ਕਰਨਾ ਹੋਵੇ ਤਾਂ ਤੁਹਾਨੂੰ ਨਿਰਪੱਖ ਜਿਹੜਾ ਰਹਿਣਾ ਚਾਹੀਦਾ ਆ, ਠੀਕ ਹੈ। ਕਿਸੇ ਨਾਲ ਵੀ ਪੱਖਪਾਤ ਜਿਹੜਾ ਨਹੀਂ ਕਰਨਾ ਚਾਹੀਦਾ। ਯੋਜਨਾ ਬਣਾਓ, ਠੀਕ ਹੈ। ਪਹਿਲਾਂ ਯੋਜਨਾ ਬਣਾਈ ਜਾਵੇ ਕਿ ਇਸ ਸੰਘਰਸ਼ ਨੂੰ ਕਿਵੇਂ ਖਤਮ ਕੀਤਾ ਜਾਣਾ ਹੈ, ਫਿਰ ਉਸ ਯੋਜਨਾ ਨੂੰ ਲਾਗੂ ਕਰੋ। ਪ੍ਰਕਿਰਿਆ ਅਤੇ ਨਤੀਜਿਆਂ ਦਾ ਮੁਲਾਂਕਣ ਕਰੋ, ਠੀਕ ਹੈ। ਪ੍ਰਕਿਰਿਆ ਧਿਆਨ ਨਾਲ ਸੁਣੋ, ਠੀਕ ਹੈ। ਜੋ ਵੀ ਕਿਸੇ ਦੀ ਪ੍ਰੋਬਲਮ ਨੂੰ ਧਿਆਨ ਨਾਲ ਸੁਣੋ, ਧੀਰਜ ਰੱਖੋ, ਠੀਕ ਹੈ। ਇੱਕਦਮ ਫੈਸਲਾ ਨਾ ਲਓ, ਜਲਦਬਾਜ਼ੀ ਦੇ ਵਿੱਚ ਫੈਸਲਾ ਨਾ ਲਓ, ਕਿਉਂਕਿ ਉਹ ਮੁੜ ਸੰਘਰਸ਼ ਨੂੰ ਜਨਮ ਜਿਹੜਾ ਹੈ ਦੇ ਸਕਦਾ ਹੈ। ਤੱਥਾਂ ਦੇ ਆਧਾਰ 'ਤੇ ਗੱਲ ਕਰੋ, ਜੋ ਅਸਲ ਦੇ ਵਿੱਚ ਜੋ ਫੈਕਟ ਆ, ਸੱਚਾਈ ਆ, ਉਹਨਾਂ ਦੇ ਆਧਾਰ ਦੇ ਉੱਤੇ ਗੱਲ ਕਰੋ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਐਕਸਪਲੇਨ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਆਪਣੇ ਪੁਆਇੰਟ ਆਫ View ਤੋਂ ਵੀ ਲਿਖ ਸਕਦੇ ਆ ਕਿ ਇੱਕ ਤੁਸੀਂ ਤੁਹਾਡਾ ਕਿਸੇ ਵਿਅਕਤੀ ਦੇ ਨਾਲ ਝਗੜਾ ਹੈ, ਤੁਸੀਂ ਉਸ ਸੰਘਰਸ਼ ਨੂੰ ਖਤਮ ਕਰਨ ਦੇ ਲਈ ਤੁਹਾਨੂੰ ਕਿਹੜੇ ਕਿਹੜੇ ਜਿਹੜੇ ਠੋਸ ਕਦਮ ਜਿਹੜੇ ਚੱਕਣੇ ਚਾਹੀਦੇ ਆ, ਕਿਵੇਂ ਖਤਮ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਅੰਦਰੂਨੀ ਨਿੱਜੀ ਸੰਘਰਸ਼ਾਂ ਦਾ ਨਿਪਟਾਰਾ, ਅੰਦਰੂਨੀ ਸੰਘਰਸ਼ ਕਿਵੇਂ ਖਤਮ ਕਰਨਾ ਆ, ਠੀਕ ਹੈ। ਸੋ ਇਹਦੇ ਲਈ ਆਪਾਂ ਜਿਹੜਾ ਹੈ ਪ੍ਰਿੰਸੀਪਲ ਆਫ ਸੈਲਫ ਇੰਪਾਵਰਮੈਂਟ, ਠੀਕ ਹੈ, ਸਵੈ ਸ਼ਕਤੀਕਰਨ ਦੇ ਸਿਧਾਂਤ ਦੇ ਅਕੋਰਡਿੰਗ ਜਿਹੜਾ ਚੱਲਾਂਗੇ। ਸੋ ਜ਼ਿੰਮੇਵਾਰੀ ਜਿਹੜੀ ਆ ਸਵੀਕਾਰ ਜਿਹੜਾ ਆ ਕਰਨਾ, ਠੀਕ ਹੈ। ਆਪਣੀ ਜ਼ਿੰਮੇਵਾਰੀ ਨੂੰ ਸਵੀਕਾਰ ਕਰੋ, ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਆ ਤੁਸੀਂ ਤੁਹਾਨੂੰ ਸਮਝਣਾ ਚਾਹੀਦਾ ਆ, ਕਰਨਾ ਚਾਹੀਦਾ ਆ। ਕੰਟਰੋਲ ਖਤਮ ਕਰਨਾ, ਠੀਕ ਹੈ। ਦੂਜਿਆਂ ਦੇ ਅਕੋਰਡਿੰਗ ਜਿਹੜਾ ਤੁਸੀਂ ਦੂਜਿਆਂ ਦਾ ਜਿਹੜਾ ਤੁਹਾਡੇ 'ਤੇ ਕੰਟਰੋਲ ਆ, ਠੀਕ ਹੈ। ਸੋ ਕਿਉਂਕਿ ਸੰਸਾਰ ਤੁਹਾਡੇ ਮੁਤਾਬਿਕ ਜਿਹੜਾ ਆ ਨਹੀਂ ਚੱਲਦਾ, ਦੁਨੀਆ 'ਤੇ ਰਹਿਣ ਵਾਲੇ ਲੋਕ ਜਿਹੜੀ ਆ ਤੁਹਾਡੀ ਖੁਸ਼ੀ ਜਾਂ ਦੁੱਖ ਦੇ ਲਈ ਜ਼ਿੰਮੇਵਾਰ ਹੁੰਦੇ ਆ। ਸੋ ਤੁਹਾਨੂੰ ਜਿਹੜਾ ਦੂਸਰਿਆਂ ਦਾ ਕੰਟਰੋਲ ਆ ਖੁਦ ਉੱਤੇ, ਉਹ ਖਤਮ ਕਰਨਾ ਚਾਹੀਦਾ ਆ, ਠੀਕ ਹੈ। ਕੋਈ ਤੁਹਾਡੇ ਉੱਤੇ ਕੋਈ ਵੀ ਚੀਜ਼ ਨੂੰ ਥੋਪ ਨਹੀਂ ਸਕਦਾ। ਕਿਸੇ ਤਰ੍ਹਾਂ ਵੀ ਖੁਸ਼ ਰਹੋ, ਠੀਕ ਹੈ। ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਤਾਂ ਹੀ ਤੁਸੀਂ ਆਪਣੇ ਅੰਦਰਲੇ ਵਿਵਾਦਾਂ ਤੋਂ, ਸੰਘਰਸ਼ ਤੋਂ ਜਿਹੜਾ ਮੁਕਤੀ ਪਾ ਸਕਦੇ ਹੋ, ਠੀਕ ਹੈ। ਜਾਣ ਦਿਓ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਆ, ਹੈ ਨਾ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਆਪਣੇ ਮਨ ਵਿੱਚ ਦੱਬ ਕੇ ਰੱਖਦੇ ਹੋ, ਹੈ ਨਾ, ਅਤੇ ਅਸਲੀ ਦੁੱਖਾਂ ਦਾ ਕਾਰਨ ਉਹ ਹੁੰਦੇ, ਤੁਸੀਂ ਉਹਨਾਂ ਨੂੰ ਜਾਣ ਦਿਓ, ਛੱਡ ਦਿਓ, ਹੈ ਨਾ। ਤੁਸੀਂ ਜਿਹੜਾ ਆ ਕੋਈ ਵੀ ਜਿਵੇਂ ਅਸੀਂ ਗੱਲ ਕਰਦੇ ਹਾਂ, ਹੈ ਨਾ, ਜਿਵੇਂ ਮਤਲਬ ਕੋਈ ਗੱਲ ਤੁਹਾਡੇ ਤੁਸੀਂ ਫੜ ਕੇ ਬੈਠ ਜਾਂਦੇ ਹੋ, ਉਸ ਗੱਲ ਨੂੰ ਛੱਡ ਦਿਓ। ਅਗਰ ਤੁਹਾਡੇ ਨਾਲ ਕੋਈ ਚੰਗਾ ਬਿਹੇਵ ਨਹੀਂ ਕਰ ਰਿਹਾ, ਹੈ ਨਾ, ਤੁਹਾਨੂੰ ਲੱਗ ਰਿਹਾ ਕਿ ਉਹ ਜਿਹੜਾ ਆ ਤੁਹਾਡੇ ਨਾਲ ਜਿਹੜਾ ਆ ਚੰਗਾ ਬਿਹੇਵ ਨਹੀਂ ਕਰਦਾ, ਚੰਗੇ ਤਰੀਕੇ ਨਾਲ ਗੱਲ ਨਹੀਂ ਕਰਦਾ, ਹੈ ਨਾ, ਸਾਡੇ ਨਾਲ ਕਿਵੇਂ ਦਾ ਵਿਵਹਾਰ ਕਰਦਾ, ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਦੁੱਖ ਦਿੰਦੀਆਂ ਆ, ਤੁਸੀਂ ਉਸ ਟਾਈਮ ਜਿਹੜਾ ਆ ਇਸ ਭਾਵਨਾ ਨੂੰ ਜਿਹੜਾ ਆ ਨੂੰ ਜਿਹੜਾ ਆ ਆਪਣੇ ਅੰਦਰ ਲੈ ਆਓ ਕਿ ਜਾਣ ਦਿਓ, ਠੀਕ ਹੈ। ਜੇ ਕੋਈ ਮਤਲਬ ਗੱਲ ਆ ਜਾਂ ਕੋਈ ਤੁਹਾਡੇ ਨਾਲ ਕੁਝ ਕਰਦਾ, ਇਸ ਚੀਜ਼ ਨੂੰ ਛੱਡ ਦਿਓ ਜਿਹੜੀ ਤੁਹਾਨੂੰ ਦੁੱਖ ਰਹੀ ਆ। ਸਵੈ ਜਾਗਰੂਕਤਾ, ਆਪਣੇ ਪ੍ਰਤੀ ਜਾਗਰੂਕ ਹੋਵੋ, ਹੈ ਨਾ। ਅਤੇ ਤੁਹਾਨੂੰ ਆਪਣੇ ਪ੍ਰਤੀ ਜਿਹੜਾ ਜਾਗਰੂਕ ਹੋਣਾ ਚਾਹੀਦਾ ਆ ਵੀ ਤੁਸੀਂ ਕੀ ਚਾਹੁੰਦੇ ਹੋ, ਠੀਕ ਹੈ, ਤੁਹਾਡਾ ਕੀ ਉਦੇਸ਼ ਹੈ, ਤੁਸੀਂ ਕਿਵੇਂ ਚੱਲਣਾ ਹੈ। ਸੋ ਜਦੋਂ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਜਾਣ ਲਓਗੇ, ਆਪਣੇ ਪ੍ਰਤੀ ਜ਼ਿੰਮੇਵਾਰ ਹੋ ਜਾਓਗੇ ਅਤੇ ਤੁਹਾਡੀਆਂ ਸਾਰੀਆਂ ਜਿਹੜਾ ਅੰਦਰਲਾ ਸੰਘਰਸ਼ ਆ ਉਹ ਖਤਮ ਹੋ ਜਾਊਗਾ, ਠੀਕ ਹੈ। ਸੋ ਇਹ ਵਾਲਾ ਜਿਹੜਾ ਸੀਗਾ ਜਿਹਦੇ ਵਿੱਚ ਤੁਸੀਂ ਬਾਹਰੀ ਸੰਘਰਸ਼ ਨੂੰ ਖਤਮ ਕਰਨਾ ਆ ਅਤੇ ਅੰਦਰੂਨੀ ਸੰਘਰਸ਼ ਨੂੰ ਜਿਹੜਾ ਹੈ ਕਿਵੇਂ ਖਤਮ ਕਰਨਾ ਆ। ਸੋ ਪੂਰੀ ਤਸੱਲੀ ਦੇ ਨਾਲ ਤਾਂ ਮੈਂ ਅੱਜ ਤੁਹਾਨੂੰ ਨਹੀਂ ਕਰਵਾ ਰਹੀ ਕਿਉਂਕਿ ਕੱਲ੍ਹ ਤੁਹਾਡਾ ਪੇਪਰ ਆ। ਸੋ ਇਸ ਦੇ ਲਈ ਮੈਂ ਥੋੜ੍ਹਾ ਜਲਦੀ ਜਲਦੀ ਕਰਵਾ ਰਹੀ ਹਾਂ ਕਿ ਜਲਦ ਤੋਂ ਜਲਦ ਤੁਹਾਨੂੰ ਵੀਡੀਓ ਅਪਲੋਡ ਜਿਹੜੀ ਆ ਮੈਂ ਕਰ ਦੇਵਾਂ, ਠੀਕ ਹੈ। ਸੋ ਇਸ ਲਈ ਥੋੜ੍ਹਾ ਜਿਹਾ ਅੱਜ ਜਲਦਬਾਜ਼ੀ ਆ ਕਿ ਤੁਹਾਨੂੰ ਟਾਈਮ ਨਾਲ ਪ੍ਰੋਵਾਈਡ ਕਰਵਾ ਦਾਂ। ਸੋ।